ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_boutique Vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਔਰ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਚਲੋ ਜੀ, ਅੱਜ ਵਾਲੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਜਿਹੜਾ ਫਰੰਟ ਤੁਸੀਂ ਸੂਟ ਫਰੰਟ ਤੇ ਦੇਖ ਰਹੇ ਹੋ, ਇਹ ਮਸਲੀਨ ਦੇ ਸੂਟ ਨੇ ਤੇ ਜਿੰਨੀਆਂ ਬੀਬੀਆਂ ਦੀ, ਭੈਣਾਂ ਦੀ ਡਿਮਾਂਡ ਸੀ ਕਿ ਕੋਈ ਵਰਕ ਵਾਲਾ ਸੂਟ ਫਿੱਕੇ ਕਲਰਾਂ ਦੇ ਵਿੱਚ ਲੈ ਕੇ ਆਓ, ਕਿ ਸਾਨੂੰ ਫਿੱਕੇ ਸੂਟ ਚਾਹੀਦੇ ਆ ਗਰਮੀਆਂ ਦੇ ਵਿੱਚ, ਜਾਂ ਓਲਡ ਏਜ ਦੇ ਸੀ ਕੁਛ ਕੁ ਦੀਦੀ ਮੇਰੇ, ਲੇਡੀਜ਼ ਬੇਬੇ ਬੀਬੀਆਂ, ਠੀਕ ਹੈ, ਤੇ ਉਹਨਾਂ ਲਈ ਇਹ ਸੂਟ ਨੇ। ਮਸਲੀਨ ਦੇ ਸੂਟ ਰਹਿਣਗੇ, ਇਹਨਾਂ ਉੱਤੇ ਘੇਰੇ ਤੇ ਤੁਹਾਨੂੰ ਵਰਕ ਮਿਲੂਗਾ। ਜਿੱਦਾਂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਰਗੋਜੀ ਦਾ ਵਰਕ ਹੋਇਆ ਹੋਇਆ ਇਹਨਾਂ ਦੇ ਉੱਪਰ। ਪਿਓਰ ਮਸਲੀਨ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਨਾਲ ਦੁਪੱਟਾ ਮਿਲੂਗਾ। ਇਹ ਆਲ ਓਵਰ ਸੂਟ ਰਹਿਣ ਵਾਲਾ। ਸੋ ਜਿਨ੍ਹਾਂ ਨੇ ਵੀ ਇਹ ਸੂਟ ਬਾਏ ਕਰਨਾ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸਕਰੀਨ ਦੇ ਉੱਪਰ WhatsApp number ਦਿੱਤਾ ਹੋਇਆ ਡਿਸਕ੍ਰਿਪਸ਼ਨ ਬਾਕਸ ਵਿੱਚ, ਉੱਥੇ ਜਾ ਕੇ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ। ਅਦਰਵਾਈਜ਼ ਤੁਸੀਂ Instagram ਤੇ ਵੀ ਆਪਾਂ ਨੂੰ DM ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਰਹਿਣ ਵਾਲੇ ਨੇ ਤੇ ਬਹੁਤ ਸੋਹਣਾ ਫੈਬਰਿਕ ਇਹਨਾਂ ਦਾ ਰਹਿਣ ਵਾਲਾ। SK brand ਦੀ ਤੁਹਾਨੂੰ ਮਸਲੀਨ ਮਿਲੇਗੀ। ਸੋ ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਨਾਂ ਦੇ ਉਹ ਘੇਰੇ ਦੇ ਉੱਪਰ। ਸੋ ਤੁਸੀਂ ਇਹਨਾਂ ਨੂੰ, ਜਿਹੜੀਆਂ ਭੈਣਾਂ ਨੂੰ ਇਹ ਸੂਟ ਪਸੰਦ ਨੇ, ਜਿਨ੍ਹਾਂ ਨੇ ਇਹ ਸੂਟ ਬਾਏ ਕਰਨੇ ਨੇ, ਉਹ ਇਹਨਾਂ ਨੂੰ ਕਿੱਦਾਂ ਵੀ ਪਾਰਟੀ ਵੇਅਰ ਸੂਟ ਹੈ ਜਿਹੜਾ ਸਟਿਚ ਕਰਵਾ ਸਕਦੇ ਆ। ਬਹੁਤ ਸੋਹਣੇ ਕਲਰਾਂ ਦੇ ਵਿੱਚ ਆਏ ਨੇ। ਇਹਦੇ ਵਿੱਚ ਮੇਰੇ ਖਿਆਲ 'ਚ ਆਪਣੇ ਕੋਲ ਸਿਰਫ ਦੋ ਹੀ ਕਲਰ ਨੇ, ਇੱਕ ਇਹ ਮਹਿੰਦੀ ਵਾਲਾ ਸ਼ੇਡ ਹੈਗਾ, ਇੱਕ ਥੋੜ੍ਹਾ ਜਿਹਾ ਲਾਈਟ ਜਿਹਾ ਗ੍ਰੇ ਹੈਗਾ, ਦੋ ਹੀ ਕਲਰ ਨੇ। ਔਰ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ, ਤੁਸੀਂ ਕਿਤੇ ਵੀ ਬੈਠੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਔਰ ਕਿਸੇ ਵੀ ਤਰ੍ਹਾਂ ਦਾ ਸੂਟ ਜੇਕਰ ਤੁਸੀਂ ਹੈਂਡ ਵਰਕ ਦੇ ਵਿੱਚ ਜਾਂ ਮਸ਼ੀਨ ਆਰੀ ਪੇਂਟ, ਬਲੌਕ ਪੇਂਟ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਈਵਨ ਕਿ ਨੀਡਲ ਥ੍ਰੈਡ ਵਰਕ ਵੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕਿਸੇ ਵੀ ਪ੍ਰਕਾਰ ਦਾ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਡਿਜ਼ਾਈਨ ਤੁਸੀਂ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ ਐਂਡ ਕਿਸੇ ਵੀ ਕਲਰ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਠੀਕ ਹੈ ਜੀ। ਸੋ ਧੰਨਵਾਦ ਜੀ ਬਹੁਤ ਸਾਰਿਆਂ ਦਾ ਜਿਹੜੇ ਆਪਣੀ ਵੀਡੀਓ ਨੂੰ ਪੂਰਾ ਦੇਖਦੇ ਆ ਤੇ ਇੰਨੀ ਸਪੋਰਟ ਕਰਦੇ ਆ, ਹਨਾ, ਤੇ ਆਪਣੇ ਸਬਸਕ੍ਰਾਈਬਰਾਂ ਦਾ, ਸਾਰੀ YouTube family ਦਾ। ਬਹੁਤ ਸੋਹਣਾ ਇਸ ਦੇ ਉੱਪਰ ਆਰੀ ਦੇ ਨਾਲ ਤੇ ਸੀਕੁਐਂਸ ਦਾ ਟੱਚ ਦਿੱਤਾ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਸੋ ਜਿਨ੍ਹਾਂ ਨੇ ਬਾਈ ਕਰਨੇ, ਜਲਦੀ ਜਾ ਕੇ ਆਪਾਂ ਨੂੰ ਆਰਡਰ ਪਲੇਸ ਕਰ ਸਕਦਾ, ਕਿਉਂਕਿ ਇਸ ਕੋਲ ਆਪਣੇ ਕੋਲੇ I think ਦੋ ਤੋਂ ਚਾਰ ਚਾਰ ਸੂਟ ਅਵੇਲੇਬਲ ਹੈਗੇ ਨੇ, ਬਟ ਕਲਰ ਇਸ ਦੇ ਵਿੱਚ ਦੋ ਹੀ ਰੈਡੀ ਹੋਏ ਨੇ। ਨੈਕਸਟ ਇੱਕ ਇਹ ਵਾਲਾ ਕਲਰ ਹੈ ਜੀ ਆਪਣਾ, ਬਹੁਤ ਸੋਹਣਾ ਸਟੱਫ ਇਸ ਦਾ ਰਹਿਣ ਵਾਲਾ। ਸੋ ਤੁਸੀਂ ਇਹਨਾਂ ਨੂੰ ਕਿੱਦਾਂ ਵੀ ਪਾਰਟੀ ਵੇਅਰ ਸੂਟ ਜਿਹੜਾ ਸਟਿਚ ਕਰਵਾ ਸਕਦੇ ਹੋ ਆਪਣੇ ਤੋਂ। ਤੁਸੀਂ ਆਪਣੇ ਤੋਂ ਵਿਦ ਸਟਿਚਿੰਗ we suit ਬਾਈ ਕਰ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਠੀਕ ਹੈ ਜੀ, ਇਸ ਦੇ ਵਿੱਚ ਇਹ ਵਾਲੇ ਸੀਗੇ ਦੋ ਕਲਰ, ਮੈਂ ਤੁਹਾਨੂੰ ਦੁਪੱਟਾ ਵੀ ਦਿਖਾ ਚੁੱਕੀ ਹਾਂ ਤੇ ਬਾਟਮ ਇਸ ਦੀ ਆਲ ਓਵਰ ਤੋਂ ਇਸ ਸੂਟ ਨਾਲ ਰਹਿਣ ਵਾਲੀ ਹੈ। ਇੱਕ ਨਾ ਆਪਣੇ ਕੋਲ ਇਹ ਦੋ ਸੂਟ ਬਚੇ ਨੇ। ਆਪਾਂ ਪਹਿਲਾਂ ਸੂਟ ਕਾਟਨ ਦੇ ਜਿਹੜੇ ਸੇਲ ਚ ਲਾਏ ਸੀਗੇ, ਮਤਲਬ ਕਿ ਵੀ ਆਫਰ ਤੇ ਲਗਾਏ ਹੋਏ ਸੀ, ਉਹਨਾਂ ਚੋਂ ਆਪਣੇ ਕੋਲ ਇਹ ਸਿਰਫ ਦੋ ਹੀ ਸੂਟ ਬਚੇ ਨੇ। ਇਹਨਾਂ ਨਾਲ ਜਿਹੜੇ ਹੋਰ ਕਲਰ ਸੀ ਉਹ ਸਾਰੇ ਸੇਲ ਹੋ ਗਏ। ਪਹਿਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਮਜੈਂਟਾ ਕਲਰ ਦਾ ਤੇ ਨੈਗੇਟਿਵ ਪ੍ਰਿੰਟ ਦੀ ਇਸ ਦੇ ਨਾਲ ਬਾਟਮ ਹੈਗੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣ ਵਾਲਾ, ਬਹੁਤ ਜ਼ਿਆਦਾ ਸੋਹਣੀ ਇਹਨਾਂ ਦੀ ਕਾਟਨ ਆ, 100% ਕੈਮਰਿਕ ਕਾਟਨ ਰਹਿਣ ਵਾਲੀ ਹੈ। ਸੋ ਜਿਨ੍ਹਾਂ ਨੂੰ ਇਹਨਾਂ ਦੋਨਾਂ ਸੂਟਾਂ ਦੇ ਵਿੱਚੋਂ, ਦੋਨਾਂ ਕਲਰਾਂ ਦੇ ਵਿੱਚੋਂ ਸੂਟ ਬਾਈ ਕਰਨਾ ਹੋਊਗਾ, ਪਸੰਦ ਹੋਣਾ, ਸੋ ਤੁਸੀਂ ਬਾਈ ਕਰ ਸਕਦੇ ਹੋ।
ਬਹੁਤ ਸੋਹਣਾ ਸ਼ੇਡ ਆ ਜੀ। ਫਲਾਰ ਸ਼ਰਟ ਦੀ ਜਿਹੜੀ ਪ੍ਰਿੰਟਿੰਗ ਆ, ਬਹੁਤ ਸੋਹਣੀ ਹੋਈ ਹੋਈ ਆ, ਫਲਾਰ ਬਣੇ ਹੋਏ ਆ ਤੇ ਬਾਟਮ ਆ ਜਿਹੜੀ ਉਹ ਸ਼ੈਡੋ ਪ੍ਰਿੰਟ ਦੀ ਤੁਹਾਨੂੰ ਰਹਿਣ ਵਾਲੀ ਆ, ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਆ। ਤੇ ਵੀਡੀਓ ਨੂੰ ਪਲੀਜ਼ ਸਾਰੇ ਜਣੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਸੋਹਣੇ ਸੋਹਣੇ ਸੂਟ ਨੇ। ਮਲ ਕਾਟਨ ਦੇ ਸੂਟ ਵੀ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਦੁਪੱਟੇ ਦੇ ਨਾਲ। ਸੋ ਅੱਗੇ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਨੇ ਵੀ ਬਾਈ ਕਰਨਾ ਹੋ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਆ। ਨੈਕਸਟ ਇਸ ਦੇ ਵਿੱਚ ਇਹ ਵਾਲਾ ਕਲਰ ਹੈ ਜੀ, ਬਹੁਤ ਸੋਹਣਾ ਸੂਟ ਹੈ। ਤੇ ਇੱਕ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਹੋਰ ਸ਼ੇਅਰ ਕਰਨੀ ਸੀ ਜੀ। ਕਈ ਵਾਰ ਨਾ ਦੋ ਕਸਟਮਰ ਹੋ ਜਾਂਦੇ ਆ ਜਾਂ ਵੱਧ ਵੀ ਕਸਟਮਰ ਹੋ ਜਾਂਦੇ, WhatsApp 'ਤੇ ਚੈਟ ਹੁੰਦੀ ਹੁੰਦੀ ਆ। ਸੋ ਜੇਕਰ ਆਪਣੇ ਕੋਲ ਸਟਾਕ ਥੋੜ੍ਹਾ ਪਿਆ ਹੈਗਾ, ਮਤਲਬ ਕਿ ਜਿਵੇਂ ਇਹ ਵਾਲੇ ਦੋ ਸੂਟ ਨੇ, ਤਾਂ ਤੁਸੀਂ ਜਿਹੜੇ ਵੀ ਦੋ ਕਸਟਮਰ ਨੇ ਜਾਂ ਤਿੰਨ ਕਸਟਮਰ ਨੇ, ਕੋਈ ਵੀ ਇੱਕ ਸੂਟ 'ਤੇ ਗੱਲ ਕਰ ਰਹੇ ਨੇ, ਤਾਂ ਜਿਨ੍ਹਾਂ ਦੀ ਆਰਡਰ ਪਹਿਲਾਂ ਕਲੀਅਰ ਹੋ ਜਾਊਗਾ, ਜਿਨ੍ਹਾਂ ਦੀ ਪੇਮੈਂਟ ਪਹਿਲਾਂ ਕਲੀਅਰ ਹੋ ਜਾਊਗੀ, ਉਹਨਾਂ ਲਈ ਉਹ ਸੂਟ ਪੈਕ ਕੀਤਾ ਜਾਊਗਾ। ਇਹ ਨਹੀਂ ਹੈਗਾ ਕਿ ਕਿਸੇ ਹੋਰ ਲਈ ਕੀਤਾ ਜਾਊਗਾ। ਸੋ ਉੱਦਾਂ ਹੀ ਇੱਕ ਮੇਰਾ ਭੈਣ ਨਾਲ ਹੋਇਆ, ਉਹਨਾਂ ਦੀ ਇੱਕ ਦੀ ਇੱਕ ਆਰਡਰ ਗੱਲ ਪਹਿਲਾਂ ਕਰਨ ਲੱਗੇ ਸੀ, ਆਰਡਰ ਕਲੀਅਰ ਨਹੀਂ ਸੀ ਹੋਇਆ, ਮਤਲਬ ਕਿ ਵੀ ਸਾਰਾ ਕੁਛ ਉਹਨਾਂ ਦੇ ਫਿੱਟ ਸੀਗਾ, ਪ੍ਰਾਈਜ਼ ਵਗੈਰਾ, ਸੂਟ ਉਹਨਾਂ ਨੂੰ ਪਸੰਦ ਸੀਗਾ, ਬਾਕੀ ਉਹਨਾਂ ਦੀ ਪੇਮੈਂਟ ਦੀ ਗੱਲ ਹਜੇ ਚੱਲ ਰਹੀ ਸੀ, ਕਲੀਅਰ ਨਹੀਂ ਸੀ ਹੋਈ ਤੇ ਦੂਜੇ ਦਾ ਮੈਸੇਜ ਆਇਆ, ਉਹਨਾਂ ਨੇ ਪਿੱਛੋਂ ਮੈਸੇਜ ਕਰਕੇ ਪਹਿਲਾਂ ਡਨ ਕਰਤਾ ਤੇ ਕਲੀਅਰ ਹੋ ਗਈ ਪੇਮੈਂਟ, then ਉਹਨਾਂ ਲਈ ਪੈਕ ਹੋ ਗਿਆ ਸੂਟ। ਸੋ ਇੱਦਾਂ ਹੁੰਦਾ, ਅਸੀਂ ਸੂਟ ਨਹੀਂ ਛੱਡ ਸਕਦੇ ਇੱਦਾਂ, ਕਿਉਂਕਿ ਕਈ ਵਾਰ ਕਸਟਮਰ ਨਹੀਂ ਵੀ ਬਾਅਦ 'ਚੋਂ ਹੈ ਨਾ ਕੈਂਸਲ ਕਰ ਦਿੰਦੇ, ਸੋ ਔਖਾ ਹੋ ਜਾਂਦਾ। ਇਹ ਵਾਲੇ ਜਿਹੜੇ ਦੋ ਸ਼ਰਟਾਂ ਮੈਂ ਤੁਹਾਨੂੰ ਦਿਖਾਈਆਂ ਨੇ, ਸੂਟ ਦਿਖਾਏ ਨੇ, ਇਹ ਐਪਲਿਕ ਦੇ ਸੂਟ ਨੇ, ਐਪਲਿਕ ਦੀਆਂ ਸ਼ਰਟਾਂ ਨੇ। ਤੁਸੀਂ ਦੇਖ ਸਕਦੇ ਹੋ ਪੈਚ ਦੇ ਨਾਲ ਤੇ ਡਬਲ ਸ਼ੇਡ ਦੇ ਨਾਲ, ਠੀਕ ਹੈ, ਡਬਲ ਸ਼ੇਡ ਦੇ ਨਾਲ ਵਰਕ ਹੋਇਆ ਹੋਇਆ ਨਾ ਤੇ ਕੰਟਰਾਸਟ ਹੋਇਆ ਹੋਇਆ ਸੂਟ ਦਾ। ਸੋ ਬਹੁਤ ਸੋਹਣੇ ਸੂਟ ਨੇ ਜੀ ਇਹ। ਆਪਣੇ ਕੋਲ ਸਿਰਫ ਦੋ ਹੀ ਸੂਟ ਅਵੇਲੇਬਲ ਨੇ, ਸੋ ਜਿਹੜੇ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਹੈਗੇ ਨੇ ਜੀ ਕਾਟਨ ਦੀ ਸ਼ਰਟ ਦੇ ਨਾਲ ਚਿਕਨ ਦੀ ਬਾਟਮ ਰਹੂਗੀ। ਡਿਜ਼ਾਈਨਿੰਗ ਸਾਰਿਆਂ ਦੀ ਵੱਖ-ਵੱਖ ਵੀ ਹੋ ਸਕਦੀ ਹੈ ਤੇ ਸਾਰਿਆਂ ਦੀ ਡਿਜ਼ਾਈਨਿੰਗ ਜਿਹੜੀ ਉਹ ਸੇਮ ਵੀ ਹੋ ਸਕਦੀ ਹੈ, ਕਿਸੇ ਕਿਸੇ ਦੀ ਸੇਮ ਵੀ ਹੋ ਸਕਦੀ ਆ। ਮਤਲਬ ਕਿ ਜਿੱਦਾਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਜਿਹੜੀ ਚਿਕਨ ਦੀ ਬਾਟਮ ਹੈ, ਇਸ ਦੇ ਵਿੱਚ ਫਲਾਰ ਬਣੇ ਹੋਏ ਨੇ। ਪਹਿਲਾਂ ਵਾਲੀਆਂ ਸ਼ਰਟਾਂ ਨਾਲੋਂ, ਪਹਿਲਾਂ ਵਾਲੀਆਂ ਬਾਟਮਸ ਨਾਲੋਂ ਚੇਂਜ ਆ ਤੇ ਪ੍ਰਿੰਟ ਸਾਰੇ ਨਵੇਂ ਨੇ। ਇਹ ਬਲੈਕ ਸ਼ੇਡ ਦੇ ਵਿੱਚ ਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ। ਕੈਮਰਿਕ ਕਾਟਨ ਦੀ ਸ਼ਰਟ ਰਹਿਣ ਵਾਲੀ ਹੈ ਤੇ ਚਿਕਨ ਦੀ ਇਸ ਦੇ ਨਾਲ ਬਾਟਮ ਰਹਿਣ ਵਾਲੀ ਹੈ। ਸੋ ਵਿਦਆਊਟ ਦੁਪੱਟਾ ਇਹ ਤੁਹਾਨੂੰ ਸੂਟ ਮਿਲਣਗੇ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਅਨਸਟਿਚ ਸੂਟ ਬਾਈ ਕਰ ਰਹੇ ਹੋ ਤਾਂ ਤੁਸੀਂ ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ ਆਪਣੇ ਤੋਂ। ਜਿਹੜਾ ਸ਼ੇਡ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਉਹ ਇੱਕ ਬਲੈਕ ਸ਼ੇਡ ਦੇ ਵਿੱਚ ਵੀ ਹੈਗਾ ਆਪਣੇ ਕੋਲ, ਫਲਾਰ ਦੇ ਵਿੱਚ ਉਹੀ ਸੇਮ ਪ੍ਰਿੰਟ। ਸੋ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਜਾ ਕੇ ਆਪਣੇ ਤੋਂ ਬਾਈ ਕਰ ਸਕਦੇ ਹੋ। ਨੈਕਸਟ ਇਸ ਦੇ ਵਿੱਚ ਇਹ ਵਾਲਾ ਸ਼ੇਡ ਹੈ ਜੀ, ਇਹ ਵਾਲਾ ਫਲਾਵਰ ਪ੍ਰਿੰਟਿੰਗ ਸੇਮ ਹੈ, ਬਾਟਮ ਦੀ ਜਿਹੜੀ ਪ੍ਰਿੰਟਿੰਗ ਹੈ, ਬਾਟਮ ਦਾ ਡਿਜ਼ਾਈਨ ਹੈ ਜਿਹੜਾ ਬਿਲਕੁਲ ਸੇਮ ਬਣਿਆ ਹੋਇਆ। ਤੇ ਜਿਹੜੇ ਆਪਾਂ ਪਰਸੋਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਸੀਗੇ ਚਿਕਨ ਦੀ ਬਾਟਮ ਵਾਲੇ ਪਲਾਜ਼ੋ ਵਾਲੇ, ਇੰਨਾ ਸੋਹਣਾ ਰਿਸਪੌਂਸ ਰਿਹਾ ਨਾ, ਬਹੁਤ ਜ਼ਿਆਦਾ ਸੋਹਣਾ, ਤੇ ਮੈਨੂੰ ਉਮੀਦ ਨਹੀਂ ਸੀਗੀ ਇੰਨੀ, ਪਰ ਤੁਹਾਡੀ ਸਾਥ ਦੇ ਨਾਲ ਨਾ ਉਹ ਸਾਰਾ ਸੀ ਜਿਹੜਾ ਸਟਾਕ ਆਪਣਾ ਕਲੀਅਰ ਹੋ ਗਿਆ। ਸੋ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਤੋਂ ਨਵਾਂ ਰੀਸਟਾਕ ਕਰੀਏ ਜਿਨ੍ਹਾਂ ਦੇ ਆਰਡਰਸ ਪੈਂਡਿੰਗ ਰਹਿੰਦੇ ਆ। ਇੱਕ ਇਹ ਵਾਲਾ ਜੀ ਪਿੰਕ ਜਿਹੇ ਸ਼ੇਡ ਦੇ ਵਿੱਚ ਹੈ, ਬਾਟਮ ਸੇਮ ਹੈ, ਬਾਟਮ ਸੇਮ ਵਰਕ ਦੇ ਨਾਲ ਆ, ਗ੍ਰੇ ਕਲਰ ਦੇ ਵਿੱਚ ਆ ਗਿਆ। ਕਲਰ ਸਾਰੇ ਬਹੁਤ ਸੋਹਣੇ ਨੇ, ਜਿਹੜਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਬਾਈ ਕਰ ਸਕਦੇ ਹੋ ਔਰ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਗ੍ਰੇ ਕਲਰ ਦਾ ਸਾਰੇ ਕਲਰ ਨੇ ਜਿਹੜੇ ਬਹੁਤ ਸੋਹਣੇ, ਲਾਈਟ ਐਂਡ ਡਾਰਕ ਦੋਨੋਂ ਕਲਰ ਅਵੇਲੇਬਲ ਨੇ। ਸੋ ਜਿਨ੍ਹਾਂ ਨੇ ਵੀ ਆਰਡਰਸ ਪਲੇਸ ਕਰਨੇ, ਪਲੀਜ਼ ਜਲਦੀ ਜਾ ਕੇ ਆਪਾਂ ਨੂੰ DM ਕਰ ਸਕਦੇ ਹੋ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ, ਕਿਉਂਕਿ ਬਹੁਤ ਜਲਦੀ ਸਟਾਕ ਕਲੀਅਰ ਹੋ ਜਾਂਦਾ। ਕਈ ਵਾਰੀ ਸਮ ਟਾਈਮ ਸੇਮ ਕਲਰ ਨਹੀਂ ਵੀ ਮਿਲਦਾ, ਨਹੀਂ ਵੀ ਅਵੇਲੇਬਲ ਹੁੰਦਾ। ਇਹ ਆ ਗਏ ਜੀ ਆਪਣੇ ਕੋਲ ਮਲ ਕਾਟਨ ਦੇ ਸੂਟ, ਜਿਹੜੇ ਤੁਸੀਂ ਦੇਖ ਸਕਦੇ ਹੋ ਨੈਕ ਤੇ ਫਲਾਰ ਬਣਿਆ ਹੋਇਆ ਤੇ ਉਸ ਤੋਂ ਬਾਅਦ ਘੇਰੇ ਤੇ ਫਲਾਰ ਬਣਿਆ ਹੋਇਆ, ਡਿਜੀਟਲ ਪ੍ਰਿੰਟ ਦੇ ਨਾਲ, ਕੈਮਰਿਕ ਕਾਟਨ ਜਿੱਦਾਂ ਆਪਾਂ ਕਹਿ ਦਈਏ, ਠੀਕ ਹੈ, ਉਹਨਾਂ ਤੇ ਹੁੰਦਾ। ਬਹੁਤ ਸੋਹਣਾ ਮਲਮਲ ਕਾਟਨ ਦਾ ਸ਼ਰਟ ਹੈਗੀ ਔਰ ਮਲਮਲ ਕਾਟਨ ਦੀ ਹੀ ਬਾਟਮ ਹੈ ਤੇ ਕਾਟਨ ਦਾ ਹੀ ਡਿਜੀਟਲ ਪ੍ਰਿੰਟ ਦੇ ਨਾਲ ਆਪਣਾ ਕੀ ਹੈ ਦੁਪੱਟਾ ਹੈਗਾ। ਸੋ ਇਸ ਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਦਿਖਾਉਂਗੀ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਜਾ ਕੇ DM ਕਰ ਸਕਦੇ ਹੋ। ਕਲਰ ਹੋਰ ਵੀ ਨੇ ਇਸ ਦੇ ਵਿੱਚ, 2 ਤੋਂ 3 ਸ਼ੇਡ ਨੇ। ਇਹ ਫਸਟ ਹੈਗਾ ਜੀ ਯੈਲੋ ਕਲਰ ਦੇ ਵਿੱਚ, ਬਿਲਕੁਲ ਲਾਈਟ ਜਿਹੇ ਕਲਰ ਨੇ। ਇਹ ਪਿੰਕ ਕਲਰ ਦੇ ਵਿੱਚ ਆ, ਪਿੰਕ ਕਲਰ ਦਾ ਫਲਾਰ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ। ਤੇ ਮੇਨ ਗੱਲ ਹੁੰਦੀ ਹੈ ਜੀ ਫੈਬਰਿਕ ਦੀ, ਜਿਹੜਾ ਫੈਬਰਿਕ ਕੰਫਰਟੇਬਲ ਹੋਣਾ ਚਾਹੀਦਾ ਅਕੋਰਡਿੰਗ ਟੂ ਵੈਦਰ। ਸੋ ਉੱਦਾਂ ਹੀ ਜਿਹੜਾ ਮਲ ਕਾਟਨ ਆ ਉਹ ਗਰਮੀਆਂ ਦੇ ਵਿੱਚ ਬੈਸਟ ਆਪਸ਼ਨ ਹੁੰਦੀ ਆ। ਡਿਜ਼ਾਈਨ ਇਸ ਦੇ ਵਿੱਚ ਕੋਈ ਵੀ ਹੋਵੇ ਔਰ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ 2.5 ਮੀਟਰ ਦਾ ਖੁੱਲ੍ਹਾ ਡੁੱਲਾ ਤੁਹਾਨੂੰ ਦੁਪੱਟਾ ਇਸ ਦੇ ਨਾਲ ਪ੍ਰੋਵਾਈਡ ਕੀਤਾ ਜਾਊਗਾ। ਬਹੁਤ ਸੋਹਣੀ ਇਸ ਦੇ ਘੇਰੇ ਤੇ ਪ੍ਰਿੰਟਿੰਗ ਹੋਈ ਹੋਈ ਆ। ਤੁਸੀਂ ਇਹ ਸੂਟ ਆਪਣੇ ਤੋਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਇਸ ਦੇ ਘੇਰੇ ਘੇਰੇ ਤੇ ਲੌਂਗ ਫਲਾਰ ਬਣਿਆ ਹੋਇਆ ਤੇ ਨੈਕ ਡਿਜ਼ਾਈਨ ਤੁਸੀਂ ਕੋਈ ਵੀ ਕ੍ਰੀਏਟ ਕਰ ਸਕਦੇ ਹੋ। ਹੁਣ ਇਸ ਦੀ ਤੁਸੀਂ ਪ੍ਰੋਪਰ ਵਿਦ ਦੁਪੱਟਾ ਪਿਕ ਹੈ ਜਿਹੜੀ ਉਹ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ। ਇਸ ਦੇ ਵਿੱਚ ਜਿਹੜੇ ਆਪਣੇ ਕੋਲ ਸ਼ੇਡ ਮੈਂ ਤੁਹਾਨੂੰ ਦਿਖਾ ਰਹੀ ਹਾਂ, ਸਿਰਫ ਇਹੀ ਅਵੇਲੇਬਲ ਨੇ, ਠੀਕ ਹੈ ਜੀ। ਜੇਕਰ ਆਪਾਂ ਨਵੇਂ ਸਟਾਕ ਕਰਦੇ ਹਾਂ, ਇਸ ਦੇ ਵਿੱਚ ਰੀਸਟਾਕ ਕਰਦੇ ਹਾਂ ਕਲਰ ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਬਹੁਤ ਜਲਦੀ। ਫਿਲਹਾਲ ਇਹਦੇ ਵਿੱਚ ਆਪਣੇ ਕੋਲ 3 ਤੋਂ 4 ਸ਼ੇਡ ਹੀ ਨੇ। ਤੇ ਤੁਸੀਂ ਪਿਛਲੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਤਿਕਾਰ ਦੇ ਰਹੇ ਹੋ ਤੇ ਸਾਰੇ ਜਾਣੇ ਕਮੈਂਟਸ ਕਰਕੇ ਵੀ ਦੱਸਦੇ ਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਭ ਦਾ ਤੇ ਬਹੁਤ ਮੋਟੀਵੇਟ ਹੁੰਦੇ ਹਾਂ ਆਪਾਂ ਜਦੋਂ ਕੋਈ ਕਮੈਂਟ ਕਰਕੇ ਦੱਸਦਾ ਕਿ ਤੁਹਾਡੀ ਵੀਡੀਓਜ਼ ਇੱਦਾਂ ਦੀ ਲੱਗੀਆਂ, ਵਧੀਆ ਲੱਗੀਆਂ ਹਨਾ, ਜਾਂ ਤੁਸੀਂ ਆਰਡਰ ਪਲੇਸ ਕਰਦੇ ਹੋ ਆਪਣੇ। ਤਾਂ ਸੋ ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ ਜੀ, ਇੱਦਾਂ ਹੀ ਆਰਡਰਸ ਪਲੇਸ ਕਰਦੇ ਰਹੋ ਆਪਣੇ ਔਰ ਇੱਦਾਂ ਹੀ ਆਪਣਾ ਸਾਰੇ ਸਾਥ ਦਿੰਦੇ ਰਹੋ।
ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇੱਕ ਇਸ ਦੇ ਵਿੱਚ ਇਹ ਵਾਲਾ ਸ਼ੇਡ ਹੈ ਜੀ, ਪੀਚ ਕਲਰ ਦਾ ਸ਼ੇਡ ਆ। ਬਹੁਤ ਸੋਹਣਾ ਫੈਬਰਿਕ ਜਿਹੜਾ ਉਹ ਰਹਿਣ ਵਾਲਾ, ਮਲ ਕਾਟਨ। ਦੁਪੱਟਾ ਵੀ ਬਹੁਤ ਸੋਹਣਾ ਜਿਹੜਾ ਡਿਜੀਟਲ ਪ੍ਰਿੰਟ ਦੇ ਨਾਲ ਰੈਡੀ ਹੋਇਆ ਹੋਇਆ। ਇਹਦੇ ਵਿੱਚ ਤੇ ਡਰਗੋਜੀ ਦਾ ਵਰਕ ਵੀ ਹੋਇਆ ਹੋਇਆ, ਆਰੀ ਵਰਕ। ਜਿਹੜਾ ਪ੍ਰਿੰਟ ਤੁਹਾਨੂੰ ਦਿਖਾ ਰਹੇ ਹਾਂ ਨਾ ਆਪਾਂ, ਇਹਦੇ ਉੱਪਰ ਡਿਜੀਟਲ ਪ੍ਰਿੰਟ ਹੋਇਆ ਹੋਇਆ ਸ਼ਰਟ ਦੇ ਉੱਪਰ, ਇਹਦੇ ਉੱਤੇ ਡਰਗੋਜੀ ਦਾ ਆਰੀ ਵਰਕ ਵੀ ਹੋਇਆ ਹੋਇਆ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਫੈਬਰਿਕ ਜਿਹੜਾ ਆਫ ਵਾਈਟ ਹੈ ਤੇ ਉਸ ਦੇ ਉੱਪਰ ਆਪਾਂ ਨਾ ਪੈਰਟ ਕਲਰ ਤੇ ਗ੍ਰੇ ਕਲਰ ਦਾ ਕੰਟਰਾਸਟ ਰੱਖਿਆ। ਪ੍ਰਿੰਟ ਬਹੁਤ ਸੋਹਣਾ ਹੋਇਆ ਹੋਇਆ ਤੇ ਦੁਪੱਟਾ ਤੁਸੀਂ ਕੰਟਰਾਸਟ ਵਾਈਜ਼ ਗ੍ਰੇ ਕਲਰ ਦਾ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਕੰਬੀਨੇਸ਼ਨ ਆ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣਾ ਸਟੱਫ ਹੈ, ਸੋ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੇ ਜਿਹੜੇ ਤੁਹਾਨੂੰ ਸੂਟ ਮੈਂ ਦਿਖਾ ਰਹੀ ਹਾਂ, ਇਹ ਇਟਾਲੀਅਨ ਕਾਟਨ ਦੇ ਵਿੱਚ ਨੇ। ਇਟਾਲੀਅਨ ਕੈਮਰਿਕ ਕਾਟਨ ਬਹੁਤ ਜ਼ਿਆਦਾ ਸੋਹਣੇ ਸਟੱਫ ਨੇ ਇਹਦੇ ਵਿੱਚ, ਠੀਕ ਹੈ, ਤੇ ਬਹੁਤ ਸੋਹਣੇ ਪ੍ਰਿੰਟ ਨੇ ਇਸ ਦੇ ਵਿੱਚ। ਮੈਂ ਤੁਹਾਨੂੰ ਦਿਖਾਉਂਗੀ, ਇਹ ਆਲ ਓਵਰ ਸੂਟ ਮਿਲਣਗੇ, ਵਿਦਆਊਟ ਦੁਪੱਟਾ ਮਿਲਣਗੇ। ਬਹੁਤ ਸੋਹਣੇ ਕਲਰ ਨੇ ਇਸ ਦੇ ਵਿੱਚ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਬਾਈ ਕਰ ਸਕਦੇ ਹੋ ਆਪਣੇ ਤੋਂ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ WhatsApp ਤੇ ਭੇਜ ਸਕਦੇ ਹੋ। ਫਸਟ ਕਲਰ ਜਿੱਦਾਂ ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਤੁਸੀਂ ਸ਼ੇਡ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਡਿਜੀਟਲ ਪ੍ਰਿੰਟ ਦੇ ਨਾਲ ਇਟਾਲੀਅਨ ਕੈਮਰਿਕ ਕਾਟਨ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਜਿਨ੍ਹਾਂ ਨੇ ਬਾਈ ਕਰਨੀ ਨੇ, ਜਲਦੀ ਜਾ ਕੇ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਤੇ DM ਕਰ ਸਕਦੇ ਹੋ। ਦੇਖਣ ਦੇ ਵਿੱਚ ਇਹ ਸੂਟ ਐਦਾਂ ਲੱਗਦਾ ਹੈ ਕਿ ਜਿੱਦਾਂ ਪਸ਼ਮੀਨੇ ਦਾ ਸੂਟ ਹੁੰਦਾ, ਬਟ ਹੈ ਕੈਮਰਿਕ ਕਾਟਨ ਦਾ। ਇਹਦਾ ਦਾ ਸਟੱਫ ਜਿਹੜਾ ਕੁਛ ਉਹ ਐਦਾਂ ਦੀ ਹੈ ਤੇ ਡਿਜੀਟਲ ਪ੍ਰਿੰਟ ਰਹੂਗਾ ਸਾਰਿਆਂ ਦਾ। ਵਿਦਆਊਟ ਦੁਪੱਟਾ ਸੂਟ ਨੇ, ਆਲ ਓਵਰ ਸੂਟ ਨੇ। ਸੋ ਤੁਸੀਂ ਇਹਨਾਂ ਨੂੰ ਵਿਦ ਦੁਪੱਟਾ ਵੀ ਆਪਣੇ ਤੋਂ ਮੰਗਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਲਾਈਟ ਡਾਰਕ ਦੋਨੋਂ ਕਲਰ ਅਵੇਲੇਬਲ ਨੇ ਇਹਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਡਾਰਕ ਪਾਉਣੇ ਪਸੰਦ ਕਰਦੀਆਂ ਨੇ, ਡਾਰਕ ਕਲਰ ਪਸੰਦ ਕਰਦੀਆਂ ਨੇ, ਠੀਕ ਹੈ, ਉਹ ਡਾਰਕ ਸੂਟ ਬਾਈ ਕਰ ਸਕਦੇ ਹੋ। ਜਿਨ੍ਹਾਂ ਨੇ ਲਾਈਟ ਕਰਨੇ ਨੇ ਤੇ ਕਿਸੇ ਲਈ ਕਰਨੇ ਨੇ, ਤੁਸੀਂ ਕਿਸੇ ਨੂੰ ਗਿਫਟ ਕਰਨਾ ਤਾਂ ਸੋ ਤੁਸੀਂ ਉੱਦਾਂ ਦਾ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਤੁਸੀਂ ਬਾਈ ਕਰ ਸਕਦੇ ਹੋ।
ਸਾਰੇ ਕਲਰ ਹੀ ਇਸ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ, ਗਰਲਿਸ਼ ਲੁੱਕ ਵਾਲੇ ਕਲਰ ਨੇ ਔਰ ਮੇਰੀਆਂ ਵੱਡੀਆਂ ਏਜ ਦੀਆਂ ਜਿਹੜੀਆਂ ਭੈਣਾਂ ਨੇ ਉਹ ਵੀ ਪਾ ਸਕਦੀਆਂ ਨੇ। ਠੀਕ ਹੈ ਜੀ। ਸੋ ਪਲੀਜ਼ ਸਾਰੇ ਜਣੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇੱਕ ਇਸ ਦੇ ਵਿੱਚ ਇਹ ਛੋਟੀ ਬੂਟੀ ਵਾਲਾ ਆਪਣੇ ਕੋਲ ਡਿਜ਼ਾਈਨ ਹੈਗਾ। ਇਹ ਆਪਣੇ ਕੋਲ ਸਿੰਗਲ ਸਿੰਗਲ ਸੂਟ ਹੀ ਅਵੇਲੇਬਲ ਨੇ, ਵੱਧ ਤੋਂ ਵੱਧ ਹੋ ਸਕਦਾ ਵੀ ਕਿਸੇ ਦੇ ਆਪਣੇ ਕੋਲ ਦੋ ਸੂਟ ਹੋਣ। ਸੋ ਤੁਸੀਂ ਆਪਾਂ ਨੂੰ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਪਸੰਦ ਆ, ਜਲਦੀ ਜਾ ਕੇ ਆਰਡਰ ਆਪਣਾ ਪਲੇਸ ਕਰ ਸਕਦੇ ਆ। ਇਟਾਲੀਅਨ ਕੈਮਰਿਕ ਕਾਟਨ ਆ ਜਿਹਨਾਂ ਦਾ ਡਿਜੀਟਲ ਪ੍ਰਿੰਟ ਅਤੇ ਆਲ ਓਵਰ ਸੂਟ ਰਹਿਣਗੇ ਵਿਦਆਊਟ ਦੁਪੱਟਾ। ਇੱਕ ਤੁਸੀਂ ਇਹਦੇ ਵਿੱਚ ਇਹ ਪ੍ਰਿੰਟ ਚੈੱਕ ਕਰ ਸਕਦੇ ਹੋ, ਮਸਟਰਡ ਸ਼ੇਡ ਦੇ ਵਿੱਚ ਹੈ ਇਹ ਵਾਲਾ।
ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸ ਦੀ ਵੀ। ਇਹਨਾਂ ਨੂੰ ਤੁਸੀਂ ਕੰਟਰਾਸਟ ਦੁਪੱਟੇ ਦੇ ਨਾਲ, ਟਾਈ ਐਂਡ ਡਾਈ ਦੇ ਦੁਪੱਟੇ ਦੇ ਨਾਲ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਤੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਦੱਸ ਕੇ ਰੈਡੀ ਕਰਵਾ ਸਕਦੇ ਹੋ। ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਉੱਦਾਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਇੱਕ ਇਸ ਦੇ ਵਿੱਚ ਇਹ ਵਾਲਾ ਪ੍ਰਿੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਪਹਿਲਾਂ ਸੂਟ ਦੀ ਪ੍ਰਿੰਟਿੰਗ ਚੈੱਕ ਕਰੋ ਕਿ ਕਿੰਨਾ ਜ਼ਿਆਦਾ ਸੋਹਣਾ ਡਿਜੀਟਲ ਪ੍ਰਿੰਟ ਹੈ, ਉਹ ਵੀ ਕਾਟਨ ਦੇ ਫੈਬਰਿਕ ਦੇ ਉੱਪਰ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਅਤੇ ਬਹੁਤ ਸੋਹਣੀ ਫੈਬਰਿਕ ਇਹਨਾਂ ਦਾ ਰਹਿਣ ਵਾਲਾ। ਸੋ ਜਲਦੀ ਜਾ ਕੇ ਆਪਣਾ ਆਰਡਰ ਪਲੇਸ ਕਰੋ ਅਤੇ ਆਪਣੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਕੀਤਾ। ਇੱਕ ਇਹ ਕਲਰ ਹੈ ਇਸ ਦੇ ਵਿੱਚ, ਇਹ ਥੋੜ੍ਹਾ ਜਿਹਾ ਹਲਕਾ ਜਿਹਾ ਸਕਾਈ ਬਲੂ ਕਲਰ ਹੈ। ਜੋ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹ ਛੋਟੀ ਬੂਟੀ ਵਾਲਾ, ਉਹ ਮਹਿੰਦੀ ਸ਼ੇਡ ਦੇ ਵਿੱਚ ਸੀਗਾ। ਜੇਕਰ ਇਹ ਤੁਸੀਂ ਪਲੇਨ ਬਾਟਮ ਦੇ ਨਾਲ ਕੰਟਰਾਸਟ ਵਾਈਜ਼ ਦੁਪੱਟਾ ਸੂਟ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਸੂਟ ਬਾਏ ਕਰਨੇ ਪੈਣਗੇ। ਅਦਰਵਾਈਜ਼ ਜੇ ਤੁਸੀਂ ਮੇਰੀ ਮੰਨੋ ਤਾਂ ਇਹ ਆਲ ਓਵਰ ਸੂਟ ਹੀ ਜ਼ਿਆਦਾ ਵਧੀਆ ਲੱਗਦੇ ਨੇ। ਬਟ ਉਹਨੂੰ ਜਿੱਦਾਂ ਤੁਸੀਂ ਸ਼ੋਰਟ ਸ਼ਰਟ ਦੇ ਨਾਲ ਪੰਜਾਬੀ ਲੁੱਕ ਦੇ ਵਿੱਚ ਕਰਨਾ ਹੈ, ਤੁਸੀਂ ਸਟ੍ਰੇਟ ਬਾਟਮ ਸਟ੍ਰੇਟ ਕਰਨੀ ਹੈ ਅਤੇ ਕਫਾਂ ਵਾਲੀਆਂ ਬਾਹਾਂ ਬਣਾ ਸਕਦੇ ਹੋ ਤੁਸੀਂ, ਉਸ ਟਾਈਪ ਦੇ ਸੂਟ ਇਹਦੇ ਵਿੱਚ ਜ਼ਿਆਦਾ ਸੋਹਣੇ ਲੱਗਦੇ ਆ ਬਣੇ ਹੋਏ। ਸੋ ਤੁਸੀਂ ਉੱਦਾਂ ਆਪਣੇ ਤੋਂ ਵੀ ਸਟਿਚ ਕਰਵਾ ਸਕਦੇ ਹੋ ਅਤੇ ਖੁਦ ਵੀ ਸਟਿਚ ਕਰ ਸਕਦੇ ਹੋ। ਠੀਕ ਹੈ ਜੀ। ਅਤੇ ਇਹ ਸੀ ਜੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਸਾਰੇ ਕਾਟਨ ਦੇ ਸੂਟ। ਜਿਹੜਾ ਵੀ ਸੂਟ ਤੁਹਾਨੂੰ ਬਾਏ ਪਸੰਦ ਹੈ, ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਇਸ ਸਕਰੀਨਸ਼ਾਟ ਲੈ ਕੇ WhatsApp 'ਤੇ DM ਕਰ ਸਕਦੇ ਹੋ ਆਪਾਂ ਨੂੰ ਅਤੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਸੋ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ। ਬਹੁਤ ਘੱਟ ਪ੍ਰਾਈਸ ਇਹ ਵਾਲੇ ਸੂਟ ਨੇ, ਸੋ ਜਲਦੀ ਜਾ ਕੇ DM ਕਰੋ। ਧੰਨਵਾਦ ਜੀ।